ਫਲਾਈਟ ਮਿਸ ਨਹੀਂ ਹੋਈ ਸਾਡੀ, ਤੇ ਨਹੀਂ ਤਾਂ ਬਹੁਤ ਔਖਾ ਹੋ ਜਾਣਾ ਸੀਗਾ। ਸੋ ਹੁਣ ਆਪਾਂ ਜਾ ਰਹੇ ਹਾਂ ਜੀ ਸਿੰਗਾਪੁਰ ਨੂੰ। ਤੇ ਦੋਸਤੋ, ਐਡਾ ਵੱਡਾ ਏਅਰਪੋਰਟ ਆ ਸਿੰਗਾਪੁਰ ਦਾ, ਸਾਡੇ ਜਹਾਜ਼ ਨੂੰ ਲੈਂਡ ਹੋਏ ਨੂੰ 10 ਮਿੰਟ ਹੋ ਗਏ ਆ ਤੇ 10 ਏਅਰਪੋਰਟ ਤੇ ਉਤਰਦੇ ਆ ਸਾਰ ਹੀ ਪਤਾ ਲੱਗਦਾ ਵੀ ਕਿਸੇ ਰਾਇਲ ਕੰਟਰੀ ਦੇ ਵਿੱਚ ਲੈਂਡ ਕੀਤੇ ਆ।
She will go to the special.
ਤੇ ਦੁਨੀਆ ਦੇ ਸਭ ਤੋਂ ਵਧੀਆ ਏਅਰਪੋਰਟਸ ਦੇ ਵਿੱਚੋਂ ਇਹ ਸਿੰਗਾਪੁਰ ਦਾ ਏਅਰਪੋਰਟ ਅੱਜ ਆਪਾਂ ਘੁੰਮਣ ਵਾਲੇ ਆ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਜਾ ਰਹੇ ਹਾਂ ਲੰਕਾਵੀ ਤੋਂ ਸਿੰਗਾਪੁਰ, ਮਲੇਸ਼ੀਆ ਦਾ ਟੂਰ ਚੱਲ ਰਿਹਾ ਆਪਣਾ। ਮਲੇਸ਼ੀਆ ਦੇ ਵਿੱਚ 5 ਦਿਨ ਹੁਣ ਆਪਣੇ ਖਤਮ ਕਰਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਜੀ ਸਿੰਗਾਪੁਰ। ਤੇ ਅੱਜ ਸਾਡੇ ਨਾਲ ਬਹੁਤ ਵੱਡਾ ਟ੍ਰੈਜਡੀ ਹੋਣ ਵਾਲੀ ਸੀਗੀ, ਕਿਉਂਕਿ ਅਸੀਂ ਜਦੋਂ ਆਪਣੇ ਏਅਰਪੋਰਟ ਦੇ ਉੱਪਰ ਪਹੁੰਚਣਾ ਸੀਗਾ, ਲੰਕਾਵੀ ਦਾ ਏਅਰਪੋਰਟ ਆ, ਲੋਕਲ ਏਅਰਪੋਰਟ ਆ ਇਹ ਡੋਮੈਸਟਿਕ। ਸੋ ਇਹਦੇ ਵਿੱਚ ਸਾਨੂੰ ਪਹੁੰਚਦੇ ਪਹੁੰਚਦੇ ਲੇਟ ਹੋ ਗਏ ਤੇ ਸਾਨੂੰ ਜਾਮ ਦੇ ਵਿੱਚ ਫਸਣਾ ਪੈ ਗਿਆ, ਕਿਉਂਕਿ ਸਵੇਰ ਦਾ ਟਾਈਮ ਸੀਗਾ ਤੇ ਸਾਰੇ ਹੀ ਜਿਹੜੇ ਲੋਕ ਸੀ ਏਅਰਪੋਰਟ ਵੱਲ ਨੂੰ ਆ ਰਹੇ ਸੀ, ਇਸ ਕਰਕੇ ਅਸੀਂ ਵੀ ਜਾਮ ਦੇ ਵਿੱਚ ਫਸ ਗਏ। ਤੇ ਕਹਿ ਲਓ ਵੀ ਇੰਨੀ ਫਾਸਟ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਕਰਕੇ ਇਹਨਾਂ ਨੇ ਸਾਨੂੰ ਭੇਜ ਦਿੱਤਾ ਵੀ ਕੋਈ ਕਹਿਣ ਦੀ ਗੱਲ ਨਹੀਂ, ਕੁਛ ਨਹੀਂ ਪੁੱਛਿਆ ਕੋਈ ਵੀ, ਸਿਰਫ ਬੋਰਡਿੰਗ ਪਾਸ ਦੇਖੇ, ਵੀਜ਼ਾ ਦੇਖਿਆ ਤੇ ਕਹਿੰਦੇ ਜਾਓ। ਸੋ ਇੰਨੀ ਚੀਜ਼ ਆਪਾਂ ਇਹਨਾਂ ਦੀ ਐਪਰੀਸ਼ੀਏਟ ਕਰਦੇ ਹਾਂ ਕਿ ਜਹਾਜ਼ ਉੱਡਣ ਤੋਂ ਸਿਰਫ 10 ਮਿੰਟ ਪਹਿਲਾਂ ਇਹਨਾਂ ਨੇ ਸਾਨੂੰ ਜਹਾਜ਼ ਦੇ ਵਿੱਚ ਬਿਠਾ ਲਿਆ। ਸ਼ੁਕਰ ਕੀਤਾ ਮਾਲਕ ਦਾ ਕਿ ਮੈਂ ਇੱਕ ਚੀਜ਼ ਨੋਟ ਕੀਤੀ ਇਹਨਾਂ ਦੀ ਕਿ ਇਹ ਬਹੁਤ ਕੋਆਪਰੇਟਿਵ ਆ, ਬਾਹਰਲੀਆਂ ਕੰਟਰੀਆਂ ਵਾਲੇ ਬਹੁਤ ਕੋਆਪਰੇਟਿਵ ਆ। ਬਾਹਰ ਨਿਕਲ ਕੇ ਪਤਾ ਲੱਗਦਾ। ਆਪਣੇ ਅਗਰ ਇਹ ਚੀਜ਼ ਹੁੰਦੀ ਕਿ ਅਸੀਂ ਇੰਨੇ ਲੇਟ ਹੋਏ ਹੁੰਦੇ, ਸਿਰਫ 10 ਤੋਂ 20 ਮਿੰਟ ਫਲਾਈਟ ਟੇਕ ਆਫ ਦੇ ਵਿੱਚ ਹੁੰਦੇ, ਤਾਂ ਸ਼ਾਇਦ ਉਹ ਸਾਡੀ ਹੈਲਪ ਨਹੀਂ ਕਰਦੇ। ਉਹਨਾਂ ਨੇ ਇਹੀ ਕਹੀ ਜਾਣਾ ਸੀ ਕਿ ਹਾਂਜੀ, ਵੀਜ਼ਾ ਚੈੱਕ ਕਰਾਓ, ਪਾਸਪੋਰਟ ਚੈੱਕ ਕਰਾਓ, ਆਪਣੇ ਸਮਾਨ ਸਾਰਾ ਚੈੱਕ ਕਰਾਓ, ਬੈਗ ਖੋਲ੍ਹ ਕੇ ਦਿਖਾਓ, ਇਹ ਚੀਜ਼ਾਂ ਹੋਣੀਆਂ ਸੀ। ਪਰ ਇਹਨਾਂ ਨੇ ਬਿਲਕੁਲ ਵੀ ਕੁਛ ਨਹੀਂ ਕੀਤਾ। ਕਹਿੰਦੇ ਕੋਈ ਚੀਜ਼ ਕੱਢਣ ਦੀ ਲੋੜ, ਪਾਉਣ ਦੀ ਲੋੜ ਨਹੀਂ, ਤੁਸੀਂ ਬਸ ਬੈਗ ਸਕੈਨ ਦੇ ਵਿੱਚ ਦੀ ਕੱਢੋ। ਆਪਾਂ ਬੈਗ ਸਕੈਨ ਮਸ਼ੀਨ 'ਚ ਪਾਏ ਤੇ ਦੂਜੇ ਪਾਸੋਂ ਜਾ ਕੇ ਚੱਕ ਲਏ। ਕੋਈ ਵੇਟ ਨਹੀਂ ਕੀਤਾ, ਕੋਈ ਕੁਛ ਨਹੀਂ, ਕਹਿੰਦੇ ਬਸ ਤੁਸੀਂ ਦੌੜੋ ਬਸ ਫਟਾਫਟ। ਇੰਨਾ ਕੋਆਪਰੇਟਿਵ ਸਟਾਫ, ਅੱਜ ਰਿਸਪੈਕਟ ਬਣੀ ਹੈ ਇਹਨਾਂ ਲਈ ਦਿਲੋਂ। ਤੇ ਹੁਣ ਜਹਾਜ਼ ਆਪਣਾ ਟੇਕ ਆਫ ਕਰਨ ਲਈ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਵੀ ਏਅਰ ਕੰਡੀਸ਼ਨਰ ਔਨ ਕੀਤੇ ਹੋਏ ਆ ਤੇ ਪੂਰੀ ਭਾਫ ਨਿਕਲ ਰਹੀ ਆ, ਕਿਉਂਕਿ ਇੱਥੇ ਗਰਮੀ ਆ। ਤੇ ਇਹ ਪੂਰੀ ਜਿਹੜੀ ਆ ਆਪਣੀ ਫਲਾਈਟ ਉਹ ਪੂਰੀ ਫੁੱਲ ਭਰ ਚੁੱਕੀ ਆ ਤੇ ਥੋੜ੍ਹੇ ਸਮੇਂ ਦੇ ਵਿੱਚ ਬਸ, ਲਓ ਜੀ, ਸਾਰੇ ਜਹਾਜ਼ ਨੂੰ ਕਰ ਦਿੱਤਾ ਗਿਆ ਬੰਦ ਤੇ ਹੁਣ ਆਪਾਂ ਬਸ ਲੱਗੇ ਆ ਟੇਕ ਆਫ ਕਰਨ। ਲਓ ਜੀ, ਪਲੇਨ ਹੁਣ ਜਾ ਰਿਹਾ ਰਨਵੇ ਦੇ ਉੱਤੇ, ਥੋੜ੍ਹੇ ਸਮੇਂ ਦੇ ਵਿੱਚ ਕਰੇਗਾ ਟੇਕ ਆਫ। ਇਹ ਹੈਗਾ ਜੀ ਲੰਕਾਵੀ ਦਾ ਬਹੁਤ ਛੋਟਾ ਜਿਹਾ ਤੇ ਪਰ ਬਹੁਤ ਹੀ ਸੋਹਣਾ ਏਅਰਪੋਰਟ ਲੰਕਾਵੀ, ਜਿਹੜਾ ਕਿ ਆਈਲੈਂਡ ਆ ਮਲੇਸ਼ੀਆ ਦਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਬਾਹਰਲੇ ਪਾਸੇ ਵੀ ਲੰਕਾਵੀ ਦਾ ਆਈਲੈਂਡ ਜਿਹੜਾ ਸੀਗਾ, ਉਹ ਕਿੰਨਾ ਜ਼ਿਆਦਾ ਸੋਹਣਾ ਸੀਗਾ, ਬਹੁਤ ਹੀ ਸਾਫ਼ ਸੁਥਰਾ ਤੇ ਨਾਲ ਹੀ ਇਹ ਕੁਦਰਤੀ ਨਜ਼ਾਰਿਆਂ ਦੇ ਨਾਲ ਭਰਿਆ ਹੋਇਆ ਆਈਲੈਂਡ ਸੀ, ਜਿਹਦੇ ਵਿੱਚ ਅਸੀਂ 2 ਦਿਨ ਰਹੇ ਆ। ਤੇ ਮੈਂ ਕਿਹਾ ਜੀ ਇੰਨਾ ਕੁ ਮਜ਼ਾ ਆਇਆ ਵੀ ਬਹੁਤ ਹੀ ਵਧੀਆ ਲੱਗਿਆ। ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਦੇਖੋ ਪਾਣੀ ਪਾਣੀ ਹੈ ਸਾਰੇ ਪਾਸੇ ਦੇ ਵਿੱਚ, ਨਿੱਕੇ ਨਿੱਕੇ ਆਈਲੈਂਡ ਆ ਤੇ ਇਹਨਾਂ ਆਈਲੈਂਡਸ ਦੇ ਉੱਪਰ ਹੀ ਘੁੰਮ ਘੁੰਮ ਕੇ ਆਪਾਂ ਵਾਪਸ ਚੱਲੇ ਆ। ਤੇ ਜਿਹੜੇ ਦੋਸਤ ਮੇਰੇ ਲੰਕਾਵੀ ਦੀ ਵੀਡੀਓ ਦੇਖਣਾ ਚਾਹੁੰਦੇ ਆ, ਉਹ ਮੈਂ ਅਪਲੋਡ ਆਲਰੇਡੀ ਕਰ ਚੁੱਕਿਆ ਤੇ ਸਿੰਗਾਪੁਰ ਮਲੇਸ਼ੀਆ ਟੂਰ ਵਾਲੀ ਲਿਸਟ ਦੇ ਵਿੱਚੋਂ ਤੁਸੀਂ ਜਾ ਕੇ ਉਹ ਵੀਡੀਓ ਚੈੱਕ ਕਰ ਸਕਦੇ ਹੋ। ਸੋ ਬਹੁਤ ਹੀ ਸੋਹਣਾ ਆਈਲੈਂਡ ਆ, ਸਾਰਾ ਘੁਮਾਇਆ ਆਪਾਂ, ਤੁਸੀਂ ਜ਼ਰੂਰ ਚੈੱਕ ਕਰਿਓ ਜਾ ਕੇ, ਬਹੁਤ ਸੋਹਣੀ ਵੀਡੀਓ ਆ। ਤੇ ਹੁਣ ਆਪ ਦੇਖੋ ਤੁਸੀਂ ਕਿੰਨਾ ਜ਼ਿਆਦਾ ਵਧੀਆ ਇਹ ਇੱਥੋਂ ਨਜ਼ਾਰਾ ਪੇਸ਼ ਹੋ ਰਿਹਾ ਇਸ ਪੂਰੇ ਆਈਲੈਂਡ ਦਾ। ਲਓ ਜੀ, ਕੋਕ ਇਹਨਾਂ ਨੂੰ ਲੈ ਦਿੱਤਾ ਤੇ ਆਹ ਬੀਕਾ ਜੀ, ਇਹ ਸੀਗੀ ਆਪਣੇ ਕੋਲ ਬੇਲਪੂਰੀ, ਇਹ ਆਪਾਂ ਲੈ ਕੇ ਆਏ ਸੀਗੇ। ਸੋ ਬੇਲਪੂਰੀ ਵਗੈਰਾ ਜਾਂ ਕੋਈ ਵੀ ਚੀਜ਼ ਖਾਣ ਵਾਲੀ ਆਪਾਂ ਪਲੇਨ ਦੇ ਵਿੱਚ ਲਿਜਾ ਸਕਦੇ ਹਾਂ ਤੇ ਇਹ ਆਪਾਂ ਹੁਣ ਖਾ ਲੈਂਦੇ ਆ ਸਾਰੇ ਜਾਣੇ। ਕਾਫੀ ਕੁਆਂਟੀਟੀ ਹੁੰਦੀ ਹੈ ਇਹਦੀ, weight ਵੀ ਬਹੁਤ ਘੱਟ ਆ, ਲਾਈਟ weight। ਸੋ ਇਹ ਲਾਈਟ weight ਚੀਜ਼ਾਂ ਇੱਦਾਂ ਆਪਾਂ ਥੋੜ੍ਹਾ ਬਹੁਤ ਸਨੈਕਸ ਪਲੇਨ ਦੇ ਵਿੱਚ ਖਾ ਸਕਦੇ ਹਾਂ, ਅਗਰ ਪਲੇਨ ਦੇ ਵਿੱਚ ਆਪਾਂ ਕੋਈ ਮੀਲ ਬੁੱਕ ਨਹੀਂ ਕਰਾਈ। ਲਓ ਜੀ, ਤੇ ਹੁਣ ਆਪਾਂ ਉੱਡ ਰਹੇ ਹਾਂ ਸਿੰਗਾਪੁਰ ਦੇ ਕਿਸੇ ਪੋਰਟ ਦੇ ਉੱਪਰ। ਤੇ ਸਿੰਗਾਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸ਼ਿਪ ਆ ਇਹਦੇ ਵਿੱਚ, ਕਿਉਂਕਿ ਜਿਹੜਾ ਸਿੰਗਾਪੁਰ ਦਾ ਮੇਨ ਬਿਜ਼ਨਸ ਆ ਉਹ ਮੇਨਲੀ ਸ਼ਿਪ ਹੀ ਉਹਦੇ ਵਾਸਤੇ ਯੂਜ਼ ਕੀਤੇ ਜਾਂਦੇ ਆ, ਕਿਉਂਕਿ ਸਮੁੰਦਰ ਦੇ ਦੁਆਰਾ ਘਿਰਿਆ ਹੋਇਆ ਇਹ ਆਈਲੈਂਡ ਆ ਛੋਟਾ ਜਿਹਾ ਸਿੰਗਾਪੁਰ ਵੀ। ਤੇ ਇੱਥੇ ਜਿਹੜਾ ਮੇਨ ਜਿਹੜਾ ਟਰਾਂਸਪੋਰਟ ਦਾ ਸਾਧਨ ਆ ਉਹ ਸ਼ਿਪ ਹੀ ਨੇ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸ਼ਿਪ ਇੱਥੇ ਖੜ੍ਹੇ ਆ ਤੇ ਵੇਟ ਕਰ ਰਹੇ ਆ ਆਪਣੀ ਕਿ ਕਦੋਂ ਸਾਨੂੰ ਪੋਰਟ ਦੇ ਉੱਪਰ ਸਾਡੀ ਜਿਹੜੀ ਟਰਨ ਆਉਂਦੀ ਆ। ਤੇ ਥੋੜ੍ਹੇ ਸਮੇਂ ਦੇ ਵਿੱਚ ਹੁਣ ਆਪਾਂ ਲੈਂਡ ਕਰਨ ਵਾਲੇ ਆ ਜੀ ਬਹੁਤ ਸੋਹਣੇ ਜਿਹੇ ਦੇਸ਼ ਸਿੰਗਾਪੁਰ ਦੇ ਵਿੱਚ। ਹੁਣ ਆਪਣਾ ਪਲੇਨ ਲੈਂਡ ਕਰ ਚੁੱਕਿਆ ਜੀ ਸਿੰਗਾਪੁਰ ਦੇ ਚਾਂਗੀ ਏਅਰਪੋਰਟ ਦੇ ਉੱਪਰ।
ਦੋਸਤੋ, ਐਡਾ ਵੱਡਾ ਏਅਰਪੋਰਟ ਆ ਸਿੰਗਾਪੁਰ ਦਾ, ਸਾਡੇ ਜਹਾਜ਼ ਨੂੰ ਲੈਂਡ ਹੋਏ ਨੂੰ 10 ਮਿੰਟ ਹੋ ਗਿਆ ਤੇ 10 ਮਿੰਟ ਤੋਂ ਲਗਾਤਾਰ ਜਿਹੜਾ ਸਾਡਾ ਪਲੇਨ ਆ ਉਹ ਰਨਵੇ ਤੋਂ ਉਤਰ ਕੇ ਤੇ ਆਪਦੇ ਜਿਹੜਾ ਕਾਊਂਟਰ ਆ ਤਾਂ ਉਹਦੇ ਉੱਤੇ ਲੱਗਣ ਵਾਸਤੇ ਰੁੜਿਆ ਹੀ ਜਾ ਰਿਹਾ, ਰੁੜਿਆ ਹੀ ਜਾ ਰਿਹਾ। ਬਹੁਤ ਵੱਡਾ ਏਅਰਪੋਰਟ ਆ ਵੀ ਸਿੰਗਾਪੁਰ ਦਾ, ਬਹੁਤ ਜ਼ਿਆਦਾ ਵੱਡਾ। ਲਓ ਜੀ ਦੋਸਤੋ, ਪਹੁੰਚ ਗਏ ਆ ਸਿੰਗਾਪੁਰ ਏਅਰਪੋਰਟ ਤੇ, ਲੈਂਡ ਕਰ ਗਏ ਆ ਤੇ ਇੱਧਰਲੇ ਪਾਸੇ ਐਂਟਰੀ ਆ ਅਰਾਈਵਲਸ ਵਾਸਤੇ। ਆ ਜਾਓ, ਚੱਲਦੇ ਆ। ਵਾਹ ਜੀ ਵਾਹ, ਏਅਰਪੋਰਟ ਤੇ ਉਤਰਦੇ ਆ ਸਾਰ ਹੀ ਪਤਾ ਲੱਗਦਾ ਵੀ ਕਿਸੇ ਰਾਇਲ ਕੰਟਰੀ ਦੇ ਵਿੱਚ ਲੈਂਡ ਕੀਤੇ ਆ। ਆ ਕਾਰਪੇਟ ਹੀ ਕਾਰਪੇਟ ਕੀਤੇ ਪਏ ਇੱਥੇ ਇਹਨਾਂ ਨੇ। ਵਾਹ ਜੀ ਵਾਹ, ਕਿਆ ਬਾਤ ਆ, ਜ਼ਬਰਦਸਤ ਪ੍ਰੋਗਰਾਮ ਆ। ਤੇ ਇਹ ਹੈਗਾ ਜੀ Changi Airport ਤੇ ਹੁਣ ਆਪਾਂ ਜਾਵਾਂਗੇ ਜੈਵਲ ਚਾਂਗੀ ਤੇ, ਜੈਵਲ ਦੇਖਾਂਗੇ। ਇਹ ਵਾਲਾ ਇਹ ਹੈਗਾ ਟਰਮੀਨਲ 1 ਤੇ, ਆਪਾਂ ਉਤਰੇ ਟਰਮੀਨਲ 4 ਤੇ, ਆਪਾਂ ਜਾਵਾਂਗੇ ਟਰਮੀਨਲ 1 ਤੇ। ਤੇ ਇਹ ਜਿਹੜਾ ਹੈਗਾ ਜੈਵਲ, ਇਹਨੂੰ ਦੇਖ ਕੇ ਐਕਸਪਲੋਰ ਕਰਕੇ ਤੇ ਫਿਰ ਸਿੰਗਾਪੁਰ ਚ ਐਂਟਰ ਕਰਾਂਗੇ। ਤੇ ਆਜੋ, ਮੈਂ ਤੁਹਾਨੂੰ ਦਿਖਾਉਣਾ ਸਿੰਗਾਪੁਰ ਦਾ ਏਅਰਪੋਰਟ। ਦੋਸਤੋ, ਸਿੰਗਾਪੁਰ ਦੇ ਵਾਸ਼ਰੂਮ ਦੇ ਵਿੱਚ ਇੱਕ ਨਵੀਂ ਚੀਜ਼, ਇਲੈਕਟ੍ਰੋਨਿਕ ਡਿਸਪੈਂਸਰ। ਲਓ ਜੀ, ਇਹ ਫਸਟ ਟਾਈਮ ਦੇਖਿਆ, ਕੁਝ ਵੀ ਮੈਨੂਅਲ ਨਹੀਂ, ਸਭ ਕੁਝ ਇਲੈਕਟ੍ਰੋਨਿਕ। ਸੋ ਦੋਸਤੋ, ਸਭ ਤੋਂ ਪਹਿਲਾਂ ਜਿਹੜੀ information, have you submitted your SG arrival card? ਆਪਾਂ ਇਹ ਆਲਰੇਡੀ ਫਿਲ ਕਰਤਾ ਸੀ। ਯੈਸ ਅਗਰ ਤੁਸੀਂ ਭਰਿਆ ਹੋਇਆ ਤਾਂ ਪ੍ਰੋਸੀਡ ਕਰੋ ਅੱਗੇ, ਨਹੀਂ ਤਾਂ ਆ QR code scan ਕਰਕੇ ਤੇ ਇਹਨਾਂ ਵਾਂਗੂ ਭਰੋ ਪਹਿਲਾਂ ਤੇ ਫਿਰ ਜਾਓ। ਉਹ ਲੱਗੇ ਹੋਏ ਆ ਭਰਨ ਖੜੇ ਹੋ ਕੇ। 19 ਟੂ ਲੇਨ 31। ਉਹ ਵਾਹ ਜੀ ਵਾਹ, ਪਹਿਲਾਂ ਤਾਂ ਆਹ ਦੇਖੋ, ਨਵਾਂ ਹੀ ਕੰਮ ਜਿਹਾ ਕਰ ਦਿੰਦੇ ਆ ਸਿੰਗਾਪੁਰ ਵਿੱਚ ਵੀ, ਵਾਕਈ ਦੇਖਣ ਵਾਲੀ ਚੀਜ਼ ਆ। ਹੱਲੇ ਟਰਮੀਨਲ 4 ਆ ਇਹ, ਜਦੋਂ ਟਰਮੀਨਲ 1 ਤੇ ਜਾਵਾਂਗੇ ਨਾ, ਫੇਰ ਉੱਥੇ ਆਪਾਂ ਦੇਖਾਂਗੇ ਜੈਵਲ। ਜਿਹੜੇ ਤਾਂ ਹੈਗੇ ਆ ਜੀ ਸਿੰਗਾਪੁਰ ਦੇ ਸਿਟੀਜ਼ਨ, ਉਹ ਜਾਣਗੇ ਲੇਨ 1 ਟੂ 12 ਤੇ ਜਿਹੜੇ ਬਾਕੀ ਆ ਸਾਰੇ ਉਹ ਜਾਣਗੇ 19 ਤੋਂ 31 ਲੇਨ ਦੇ ਵਿੱਚ। ਤੇ ਇੱਥੇ ਕਰਨਗੇ ਆਪਣੇ ਪਾਸਪੋਰਟ ਸਕੈਨ ਤੇ ਜਾਣਗੇ ਅੱਗੇ। She is with me.
She will go to the special.
ਹਾਂਜੀ ਦੋਸਤੋ, ਤੇ ਆਪਾਂ ਇਮੀਗ੍ਰੇਸ਼ਨ ਕਰਾਉਣ ਤੋਂ ਬਾਅਦ ਬਾਹਰ ਆ ਗਏ। ਇਮੀਗ੍ਰੇਸ਼ਨ ਦੇ ਵਿੱਚ ਇਹਨਾਂ ਨੇ ਕੋਈ ਸਟੈਂਪ ਨਹੀਂ ਲਗਾਈ। ਆਪਣਾ ਜਿਹੜਾ SG arrival card ਸੀਗਾ ਭਰਿਆ ਹੋਇਆ, ਬਸ ਉਹਨੂੰ ਦੇਖ ਕੇ ਤੇ ਇਹਨਾਂ ਨੇ ਇਮੀਗ੍ਰੇਸ਼ਨ ਜਿਹੜੀ 1 ਮਿੰਟ ਦੇ ਵਿੱਚ ਕਲੀਅਰ ਕਰਤੀ ਆਪਣੀ। ਕੋਈ ਵੀਜ਼ਾ ਸਟੈਂਪ ਨਹੀਂ, ਕੋਈ ਐਂਟਰੀ ਸਟੈਂਪ ਨਹੀਂ। ਉਹ ਕਹਿੰਦੇ ਸਾਨੂੰ 10 ਸਾਲ ਹੋ ਗਏ ਵੀ ਅਸੀਂ ਕੋਈ ਸਟੈਂਪ ਨਹੀਂ, ਸਟੈਂਪ ਜਿਹੜੀ ਬੰਦ ਕਰ ਚੁੱਕੇ ਹਾਂ। ਤਾਂ ਮੈਂ ਉਹਨੂੰ ਕਿਹਾ ਜੀ, ਮੈਂ ਕਿਹਾ ਵੀ ਮੇਰੇ ਵੀਜ਼ੇ ਪਾਸਪੋਰਟ 'ਤੇ ਸਟੈਂਪ ਲਾ ਦਿਓ। ਕਹਿੰਦੇ ਨਹੀਂ, ਪਾਸਪੋਰਟਸ ਕਹਿੰਦੇ ਸਟੈਂਪ ਜਿਹੜੀ ਆ ਕਹਿੰਦੇ ਉਹ ਆਲਰੇਡੀ ਬੰਦ ਹੋ ਚੁੱਕੀ ਆ। ਤੇ ਆਓ ਹੁਣ ਚੱਲਦੇ ਹਾਂ ਆਪਾਂ ਜੈਵਲ ਦੇਖਣਾ ਆਪਾਂ ਟਰਮੀਨਲ 1 'ਤੇ। ਤੇ ਆਪਣੇ ਕੋਲ ਦੋ ਆਪਸ਼ਨਸ ਆ, ਜਾਂ ਤਾਂ ਆਪਾਂ ਟਰਮੀਨਲ 1 ਤੋਂ ਟਰਮੀਨਲ 4 ਸਿੱਧੀ ਬੱਸ ਲੈ ਲਈਏ ਤੇ ਜਾਂ ਫਿਰ ਆਪਾਂ ਜਾਈਏ ਟਰਮੀਨਲ 3 ਵਾਇਆ ਟਰਮੀਨਲ 2। ਟਰਮੀਨਲ 3 ਤੋਂ ਟਰਮੀਨਲ 1 ਦੀ ਜਿਹੜੀ ਉਹ MRT ਮਿਲੂਗੀ। ਚਲੋ ਦੇਖਦੇ ਹਾਂ ਕਿਹੜੀ ਚੀਜ਼ ਆਪਾਂ ਨੂੰ ਪਸੰਦ ਆਉਂਦੀ ਹੈ। ਹਾਂਜੀ ਦੋਸਤੋ, ਤੇ ਆਪਾਂ ਹੁਣ ਬੈਠੇ ਹਾਂ ਸਿੰਗਾਪੁਰ ਏਅਰਪੋਰਟ ਟਰਮੀਨਲ 4 ਦੇ ਉੱਪਰ। ਸੋ ਏਅਰਪੋਰਟ ਪਹੁੰਚਣ ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਆਪਾਂ ਨੂੰ ਦੇਖਣੀ ਪੈਂਦੀ ਹੈ ਕਿ ਹੁਣ ਕਰੰਸੀ ਕਿੱਦਾਂ ਐਕਸਚੇਂਜ ਕਰੀਏ। ਕਰੰਸੀ ਇੱਥੇ ਜਿਹੜੇ ਆ ਕਾਊਂਟਰ ਲੱਗੇ ਹੋਏ ਆ ਮਨੀ ਐਕਸਚੇਂਜ ਵਾਲਿਆਂ ਦੇ, ਤਾਂ ਉੱਥੋਂ ਆਪਾਂ $100 ਜਿਹੜਾ ਸੀਗਾ US dollar ਉਹ ਦੇ ਕੇ ਤੇ 129 ਆਪਾਂ ਨੂੰ ਉਹਨਾਂ ਨੇ ਸਿੰਗਾਪੁਰ ਡਾਲਰ ਜਿਹੜੇ ਉਹ ਦੇ ਦਿੱਤੇ ਆ। ਚਲੋ ਬੇਸਿਕ ਜੇ ਆਪਾਂ ਖਰਚੇ ਜਿਹੜੇ ਇਹਦੇ ਤੋਂ ਕਰ ਲਾਂਗੇ। ਇਸ ਤੋਂ ਬਾਅਦ ਆਪਣੇ ਕੋਲ ਕਾਰਡ ਵੀ ਹੈਗਾ, ਇੰਟਰਨੈਸ਼ਨਲ ਫੋਰੈਕਸ ਕਾਰਡ ਹੈਗਾ, ਉਹ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਪਰ ਜਿੱਥੇ ਫੋਰੈਕਸ ਕਾਰਡ ਨਹੀਂ ਚੱਲੂਗਾ ਉੱਥੇ ਅਸੀਂ ਕਰੰਸੀ ਜਿਹੜੀ ਆ ਉਹ ਦੇ ਦਾਂਗੇ। ਹੁਣ ਨੈਕਸਟ ਸਾਨੂੰ ਜ਼ਰੂਰਤ ਆ ਵੀ ਸਿਮ ਕਾਰਡ। ਸਿਮ ਕਾਰਡ ਮੈਂ ਆਪਣੇ ਫਰੈਂਡ ਨੂੰ ਫੋਨ ਕੀਤਾ, ਉਹ ਕਹਿੰਦਾ ਲਿਟਲ ਇੰਡੀਆ ਦੇ ਵਿੱਚ ਜਾ ਕੇ ਤੁਸੀਂ ਲੈ ਲਿਓ। ਇਹ ਹੈ ਜੀ boarding point bus to Jewel, ਠੀਕ ਹੈ ਜੀ। ਇਹ ਪੁਆਇੰਟ ਹੈ ਇਹ, ਤੇ ਉਹ ਆ ਗਈ ਆ ਜਿਹੜੀ ਬੱਸ ਆਈ ਆ ਬਾਹਰ, ਸ਼ਟਲ ਬੱਸ, ਇਹ ਜਾਊਗੀ ਟਰਮੀਨਲ 1 ਜੈਵਲ ਤੇ ਟਰਮੀਨਲ 4, ਇਹਦੇ ਵਿੱਚ ਹੀ ਚੱਲਦੀ ਹੈ ਇਹ, ਟਰਮੀਨਲ 1 ਤੇ ਟਰਮੀਨਲ 4 ਦੇ ਵਿੱਚ। ਸੋ ਇਹ ਭਰ ਗਈ ਆ, ਹੁਣ ਆਪਾਂ ਨੈਕਸਟ ਬੱਸ ਲੈ ਲਾਂਗੇ। ਥੋੜ੍ਹੀ ਜਿਹੀ ਵੇਟ ਕਰ ਲੈਂਦੇ ਆ ਹੋਰ। ਸੋ ਇਹਦੇ ਉੱਪਰ ਦੀ ਜਾਂਦਾ ਜੀ ਐਰੋਪਲੇਨ, ਜਿਹੜਾ ਫਲਾਈਓਵਰ ਬਣਿਆ ਹੋਇਆ ਇਹਦੇ ਉੱਪਰ ਦੀ ਪਲੇਨ ਜਾਂਦਾ ਕ੍ਰਾਸ ਕਰਕੇ, ਤਾਂ ਥੱਲਿਓਂ ਦੀ ਜਾ ਰਹੀਆਂ ਨੇ ਗੱਡੀਆਂ, ਕਾਰਾਂ ਤੇ ਬੱਸਾਂ। ਦੋਸਤੋ, ਇਹ ਆ ਜੀ ਸੜਕਾਂ ਤੇ ਟਰਾਂਸਪੋਰਟ ਸਿਸਟਮ ਸਿੰਗਾਪੁਰ ਦਾ। ਲਓ ਜੀ, ਆਪਾਂ ਪਹੁੰਚਣ ਵਾਲੇ ਆ Jewel, terminal 1 Jewel drop off. ਇੱਥੇ ਆਪਾਂ ਨੂੰ ਉਹਨੇ ਡਰੋਪ ਕਰ ਦੇਣਗੇ। ਆਪਾਂ ਪਹੁੰਚ ਚੁੱਕੇ ਹਾਂ ਟਰਮੀਨਲ 1 ਤੇ। ਤੇ ਉਹ ਸਾਹਮਣੇ ਜਿਹੜਾ ਤੁਸੀਂ ਸ਼ੀਸ਼ਿਆਂ ਵਾਲਾ ਗੁੰਬਦ ਜਿਹਾ ਬਣਿਆ ਦੇਖ ਰਹੇ ਹੋ, ਉਹ ਹੈਗਾ ਜੀ ਜੈਵਲ। ਉਹਦੇ ਅੰਦਰ ਆਪਾਂ ਜਾਵਾਂਗੇ, ਘੁੰਮਾਂਗੇ ਫਿਰਾਂਗੇ। ਤੇ ਦੁਨੀਆ ਦੇ ਸਭ ਤੋਂ ਵਧੀਆ ਏਅਰਪੋਰਟਸ ਦੇ ਵਿੱਚੋਂ ਇਹ ਸਿੰਗਾਪੁਰ ਦਾ ਏਅਰਪੋਰਟ ਅੱਜ ਆਪਾਂ ਘੁੰਮਣ ਵਾਲੇ ਹਾਂ। ਟਰਮੀਨਲ 1 ਡਿਪਾਰਚਰ ਜੈਵਲ ਆਫ। ਹੁਣ ਇੱਥੇ ਆਪਾਂ ਨੂੰ ਇਹ ਡ੍ਰੌਪ ਕਰਨਗੇ ਤੇ ਉਹ ਉੱਪਰ ਜਿਹੜੀ ਟਨਲ ਬਣੀ ਹੋਈ, ਉਹਦੇ ਵਿੱਚ ਦੀ ਆਪਾਂ ਜਾਵਾਂਗੇ ਆਹ ਵਾਲੇ ਜੈਵਲ ਦੇ ਅੰਦਰ। ਵਾਹ ਜੀ ਵਾਹ, ਕਿਆ ਸਿਸਟਮ ਆ ਇਸ ਕੰਟਰੀ ਦਾ। ਇਹ ਆ ਜੀ ਜੈਵਲ। ਚਲੋ ਜੀ, ਆਪਣਾ ਆ ਗਿਆ ਟਾਈਮ ਉਤਰਨ ਦਾ ਆਪਣਾ, ਆਪਾਂ ਹੁਣ ਉਤਰਾਂਗੇ। ਜੀ ਆਪਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਇੱਥੇ ਹੁਣ ਟਰਮੀਨਲ 1 ਤੇ, ਤੇ ਸਾਹਮਣੇ ਹੈਗਾ ਜੈਵਲ। ਆਪਾਂ ਜੈਵਲ ਵਿਜ਼ਿਟ ਕਰਾਂਗੇ, ਜਿਹਨੂੰ ਪੂਰੀ ਦੁਨੀਆ ਦੇਖਣ ਵਾਸਤੇ ਆਉਂਦੀ ਹੈ ਤੇ ਅੱਜ ਆਪਾਂ ਵੀ ਦੇਖਦੇ ਹਾਂ। ਇਧਰੋਂ ਗ੍ਰੀਨ ਲਾਈਟ ਹੋ ਗਈ ਆ ਤੇ ਆਓ ਆਪਾਂ ਕਰੀਏ ਕ੍ਰਾਸਿੰਗ। ਤੇ ਦੋਸਤੋ, ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਘੁਮਾਊਂਗਾ ਪੂਰਾ ਜੈਵਲ, ਜਿਹੜਾ ਕਿ ਜਿਹਨੂੰ ਘੁੰਮਣ ਲਈ ਆਪਾਂ ਨੂੰ ਲੱਗਣ ਵਾਲੇ ਆ ਘੱਟੋ ਘੱਟ 2 ਘੰਟੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਤਿ ਸ੍ਰੀ ਅਕਾਲ।